ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਗੋਲੀਬਾਰੀ ਦੀ ਹੈਰਾਨ ਕਰਦੀ ਘਟਨਾ ਸਾਹਮਣੇ ਆਈ ਹੈ ਤਬਾ ਸਟੈਂਡ ਤੇ ਗੁਜਨ ਪਛਾਤੇ ਹਮਲਾਵਰਾਂ ਦਬੂਲ ਇੱਕ ਨੌਜਵਾਨ ਤੇ ਤਾਬੜ ਤੋੜ ਗੋਲੀਆਂ ਚੁਲਾ ਦਿੱਤੀਆਂ ਗਈਆਂ ਨੇ ਜਿਸ ਦੇ ਵਿੱਚ ਉਹ ਜ਼ਖਮੀ ਹੋਇਆ ਹੈ ਤਾਂ ਘਟਨਾ ਤੋਂ ਤੁਰੰਤ ਬਾਅਦ ਉਸ ਨੂੰ ਤੁਰੰਤ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ ਮ੍ਰਿਤਕ ਦੀ ਪਛਾਣ ਮੱਖਣ ਸਿੰਘ ਵਜੋਂ ਹੋਈ ਹੈ ਜੋ ਕਿ ਕਾਲੋਬਾ ਸਰਵਜ ਦੇ ਵਿੱਚ ਕੰਡੈਕਟਰ ਦਾ ਕੰਮ ਕਰਦਾ ਹੈ ਦਿਨ ਦਿਹਾੜੇ ਹੋਏ ਇਸ ਕਤਲ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ ਪੁਲਿਸ ਨੇ ਇਲਾਕੇ ਦੀ ਗੇਰਾਬੰਦੀ ਕਰ ਸਬੂਤ ਇਕੱਠੇ ਕਰਨੇ ਸ਼ ਚੱਕ ਕੀਤੇ ਜਾ ਰਹੇ ਨੇ ਜਿਸ ਦੇ ਆਧਾਰ ਤੇ ਤਿੰਨ ਹਮਲਾਵਰਾਂ ਦੀ ਪਛਾਣ ਹੋਈ ਹੈ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਦਾ ਕਹਿਣਾ ਹੈ ਕਿ ਫਿਲਹਾਲ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਤਿੰਨੋਂ ਹਮਲਾਵਰ ਵੀਡੀਓ ਫੁਟੇਜ ਦੇ ਵਿੱਚ ਨਜ਼ਰ ਆ ਰਹੇ ਨੇ ਪੁਲਿਸ ਵੱਲੋਂ ਨਨੋਂ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਜਾਰੀ ਹੈ ਤੇ ਉਹਨਾਂ ਦਾ ਇਹ ਕਹਿਣਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਅਜੇ ਕਲਮਬੰਦ ਨਹੀਂ ਕੀਤੇ ਗਏ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਵੇਗੀ ਕਿੱਧਰੋਂ ਆਏ ਪਤਾ ਲੱਗਾ ਕੁਝ ਹਾਂਜੀ ਭਾਜੀ ਇਹ ਪਤਾ ਨਹੀਂ ਕਿੱਧਰੋਂ ਆਇਆ ਮੈਂ ਤਾਂ ਖਲੋਤਾ ਹੀ ਆ ਠੀਕ ਹੈ ਉਧਰ ਮੈਂ ਚਿਪਸਾ ਦੇ ਕੇ ਤਾਂ ਖਲੋਤਾ ਹੀ ਆ ਆ ਆ ਕੇ ਮਿਲਸ ਤਰ ਲੱਗਿਆ ਮੈਂ ਪਤਾ ਕਰ ਰਣਾ ਕਿ ਬੇ ਕੀ ਆ ਮੈਂ ਦੇਖਿਆ ਪਤਾ ਉੱਥੇ ਕੁਨੇ ਕੁਨੇ ਹੋ ਗਿਆ ਬੰਦੀ ਬਾਲਦਾ ਤੁਹਿਆ ਇਹਦਾ ਕੀ ਮਾਮਲਾ ਹੈ ਇਹ ਸਾਨੂੰ ਉਹਨੇ ਉਹਨਾਂ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬਸ ਸਟੈਂਡ ਹੋਇਆ ਹੈ ਜਿਸ ਬੰਦੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਇਸੇ ਤਰ੍ਹਾਂ ਦਾ ਜਾਨੀ ਹਾਂਜੀ ਕ੍ਰੀਆਂ ਦੂਰੀਆਂ ਚਲਾਈਆਂ ਗਈਆਂ ਨੇ ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲ ਉਥੋਂ ਮਿਲੇ ਨੇ ਠੀਕ ਹੈ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਨਹੀਂ ਲੱਗਿਆ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ ਅਸੀਂ ਆਪਣਾ ਬਰੀਫ ਕਰਦਾ ਹਾਂ ਹਾਂਜੀ ਐਸਐਸਟੀ ਦੀ ਗੰਧਾਰ ਕਿੰਨੇ ਆਨੁਸਾਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਹਾਲਤ ਕਿਸ ਤਰ੍ਹਾਂ ਦੀ ਹੈ ਜੀ ਇਹ ਜੇਰ ਲਾਜੇ ਜੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਵੀ ਅ ਉਸ ਬਾਰੇ ਨਹੀਂ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਕਿੰਨੀ ਉਮਰ ਦੀ ਜੀ ਗੋਲੀ ਲੱਗੀ ਫਿਲਹਾਲ ਈਰ ਇਨੀਸ਼ੀਅਲ ਸਟੇਜ ਹੈ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤਾਂ ਅੱਜ ਜਿਹਦੇ ਮੱਖਣ ਮੱਖਣ ਦਾ ਆਂਦਾ ਵਿਅਕਤੀ ਹੈ ਉਹਨੂੰ ਲੱਗੀ ਹੈ ਜਿਸ ਦੇ ਵੱਲੋਂ ਚਲਾਈ ਗਈ ਉਸ ਦੇ ਪਿਛਾ ਮਕ ਕਰ ਰਹੇ ਹਾਂ ਜੀ ਕਰ ਰਹੇ ਹਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਗੋਲੀਬਾਰੀ ਦੀ ਹੈਰਾਨ ਕਰਦੀ ਘਟਨਾ ਸਾਹਮਣੇ ਆਈ ਹੈ ਤਬਸਟੈਂਡ ਤੇ ਗੁਜਨ ਪਛਾਤੇ ਹਮਲਾਵਰਾਂ ਦੇ ਵੱਲੋਂ ਇੱਕ ਨੌਜਵਾਨ ਤੇ ਤਾਬੜ ਤੋੜ ਗੋਲੀਆਂ ਚੁਲਾ ਦਿੱਤੀਆਂ ਗਈਆਂ ਨੇ ਜਿਸ ਦੇ ਵਿੱਚ ਉਹ ਜ਼ਖਮੀ ਹੋਇਆ ਹੈ ਤਾਂ ਘਟਨਾ ਤੋਂ ਤੁਰੰਤ ਬਾਅਦ ਉਸ ਨੂੰ ਤੁਰੰਤ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਪਰ ਡਾਕਟਰਾਂ ਨੇ ਉਸ ਨੂੰ ਮਰਿਤ ਐਲਾਨ ਦਿੱਤਾ ਮ੍ਰਿਤਕ ਦੀ ਪਛਾਣ ਮੱਖਣ ਸਿੰਘ ਵਜੋਂ ਹੋਈ ਹੈ ਜੋ ਕਿ ਕਾਲੋਬਾ ਸਰਵਜ ਦੇ ਵਿੱਚ ਕੰਡੈਕਟਰ ਦਾ ਕੰਮ ਕਰਦਾ ਦਿਨ ਦਿਹਾੜੇ ਹੋਏ ਇਸ ਕਤਲ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ ਪੁਲਿਸ ਨੇ ਇਲਾਕੇ ਦੀ ਗੇਰਾਬੰਦੀ ਕਰ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਕੀਤੇ ਜਾ ਰਹੇ ਨੇ ਜਿਸ ਦੇ ਆਧਾਰ ਤੇ ਤਿੰਨ ਹਮਲਾਵਰਾਂ ਦੀ ਪਛਾਣ ਹੋਈ ਹੈ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਦਾ ਕਹਿਣਾ ਹੈ ਕਿ ਫਿਲਹਾਲ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਤਿੰਨੋਂ ਹਮਲਾਵਰ ਵੀਡੀਓ ਫੁਟੇਜ ਦੇ ਵਿੱਚ ਨਜ਼ਰ ਆ ਰਹੇ ਨੇ ਪੁਲਿਸ ਵੱਲੋਂ ਨਾ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਜਾਰੀ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਅਜੇ ਕਲਮਬੰਦ ਨਹੀਂ ਕੀਤੇ ਗਏ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਵੇਗੀ ਕਿੱਧਰੋਂ ਆਏ ਪਤਾ ਲੱਗਾ ਕੁਝ ਹਾਂਜੀ ਭਾਜੀ ਇਹ ਪਤਾ ਨਹੀਂ ਕਿੱਧਰੋਂ ਆਇਆ ਮੈਂ ਤਾਂ ਖਲੋਤਦਾ ਹੀ ਹਾਂ ਠੀਕ ਹੈ ਉਧਰ ਮੈਂ ਚਿਪਸਾ ਦੇਖ ਕੇ ਤਾਂ ਖਲੋਤਦਾ ਹੀ ਹਾਂ ਆ ਆ ਕੇ ਮਿਲਤਰ ਲੱਗ ਗਿਆ ਮੈਂ ਪਤਾ ਕਰਨਾ ਕਿ ਕਿ ਪਿਆ ਮੈਂ ਦੇਖਿਆ ਪਤਾ ਉਕਲ ਕੁਨੀ ਫੋਨ ਹੋ ਗਿਆ ਬਰਾਬਿੰਦੀ ਬਾਰਦਾ ਤੇ ਇਹਦਾ ਕੀ ਮਾਮਲਾ ਹੈ ਇਹ ਸਾਨੂੰ ਉਹਨੇ ਉਹਨਾਂ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬਸ ਸਟੈਂਡ ਹੋਇਆ ਹੈ ਜਿਸ ਬੰਦੀ ਅਸੀਂ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਇਸੇ ਤਰ੍ਹਾਂ ਹਾਂਜੀ ਕਿੰਨੇ ਦਿਨ ਚੱਲੇ ਗਏ ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲੋਂ ਤੋਂ ਮਿਲੇ ਨੇ ਇਹ ਕਿ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਨਹੀਂ ਲੱਗਾ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ ਅਸੀਂ ਆਪਣਾ ਬਰੀਫ ਕਰਦਾਂਗੇ ਹਾਂਜੀ ਐਸਐਸਸੀ ਦੀ ਗੱਲ ਕਰਦੇ ਕਿੰਨੇ ਆਨੇ ਨੂੰ ਸਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਹਾਲਤ ਜੀ ਜੇਰ ਲੱਜੇ ਜੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ ਉਸ ਵਾਰ ਨਹੀਂ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਕਿੰਨੀ ਨੂੰ ਉਮਰ ਹੈ ਫਿਲਹਾਲ ਈਰ ਇਨੀਸ਼ੀਅਲ ਸਟੇਜ ਆ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤਾਂ ਮਾਈ ਜੇ ਜੇ ਮਖਨ ਮਖਨ ਦਾ ਆਦਾ ਵਿਅਕਤੀ ਆ ਉਹਨੂੰ ਲੱਗੀ ਆ ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਵੀ ਪਛਾਣ ਕਰ ਰਹੇ ਹਾਂ ਜੀ ਕਰ ਰਹੇ ਆ ਇਨਵੈਸਟੀਗੇਸ਼ਨ ਕਰ ਰਹੇ ਆ ਓਕੇ